ਦਰਦ ਚੋਂ ਨਿਕਲਿਆ ਬਾਈ ਗੀਤ ਇਹ?
ਡਾਲਰ ਗੀਤ ਕਹਿ ਰਹੇ ਹੋ ਤੁਸੀਂ ਜਿਹਦਾ ਡਾਲਰ। ਕੈਨੇਡਾ ਗਿਆ ਜਦੋਂ ਪਹਿਲੀ ਵਾਰ, ਉਦੋਂ ਹੀ ਮੈਂ ਖਾਸ ਤੌਰ ਤੇ ਪਿੰਡੋਂ ਜਦੋਂ ਜਿਵੇਂ ਆਪਣੇ ਨਾਲ ਦੇ ਜਾਂਦੇ ਆ ਤਾਂ ਆਪਾਂ ਜਿਹੜਾ ਉਹਨਾਂ ਦਾ ਵਿਛੋੜਾ ਮਹਿਸੂਸ ਕਰਦੇ ਆ, ਤੇ ਇਹ ਮੈਨੂੰ ਲੱਗਦਾ ਉੱਚੋਂ ਨਿਕ, ਹਾਲਾਂਕਿ ਚਲੋ ਇਹ ਬਣ ਐਂ ਗਿਆ ਵੀ ਜਿਵੇਂ ਇੱਕ ਕੁੜੀ ਦੇ ਜਜ਼ਬਾਤ ਆ।
ਹਾਂਜੀ।
ਤੇ ਉਹ ਲਿਖਾਉਣ ਵਾਲੇ ਚਲੋ ਪ੍ਰਮਾਤਮਾ ਨੇ ਜਿਵੇਂ ਥਾਊਟ ਦਿੱਤਾ, ਪਰ ਇਹ ਨਿਕਲਿਆ ਉਸ ਵਿਛੋੜੇ ਚੋਂ ਸੀਗਾ ਮੈਂ ਬਈ ਮੇਰੇ ਸੱਜਣ ਮਿੱਤਰ ਉੱਥੇ ਚਲੇ ਗਏ, ਜੋ ਮੈਂ ਜਾ ਕੇ ਦੇਖਣਾ ਮੈਂ ਗਿਆ ਬਈ ਉਹਨਾਂ ਨੇ ਕਿਵੇਂ ਅੱਖਾਂ ਭਰੀਆਂ ਹਨਾ ਮੈਨੂੰ ਦੇਖ ਕੇ, ਜਾਂ ਮੈਨੂੰ ਕਿਵੇਂ ਲੱਗਿਆ ਵੀ ਯਾਰ ਅਸੀਂ ਨਿੱਤ ਦਿਨ ਦਿਨ ਰਾਤ ਅਸੀਂ ਇਕੱਠੇ ਖਾਣ ਪੀਣ ਵਾਲੇ, ਵੀ ਯਾਰ ਅਸੀਂ ਕਿੱਡੀ ਕਿੱਡੀ ਦੂਰ ਹੋ ਗਏ, ਕਿਹੜੀਆਂ ਤਾਕਤਾਂ ਜਾਂ ਕੀ ਇਹੋ ਜਿਹਾ ਵਰਤਿਆ ਸਾਡੇ ਨਾਲ ਬਈ ਕਾਹਤੋਂ ਸਾਨੂੰ ਵੱਖ ਹੋਣਾ ਪੈ ਗਿਆ, ਕੀ ਨਹੀਂ ਸਾਡੇ ਕੋਲ, ਸਾਨੂੰ ਮਹਾਰਾਜ ਨੇ ਜ਼ਮੀਨਾਂ ਦਿੱਤੀਆਂ, ਸਾਨੂੰ ਮਾਲਕ ਬਣਾਇਆ ਇਹਨਾਂ ਦੇ, ਸਾਡੇ ਕੋਲ ਖਾਣ ਜੋਗੇ ਦਾਣੇ ਹੁੰਦੇ ਆ, ਸਾਡੇ ਕੋਲ ਸਭ ਕੁਛ ਹੈ, ਵੀ ਇਹ ਸਾਡੇ ਨਾਲ ਬਣ ਕੀ ਗਿਆ ਵੀ ਅਸੀਂ ਕਿਉਂ ਇੰਨੇ, ਸ਼ਾਇਦ ਮੈਨੂੰ ਲੱਗਦਾ ਇਹ ਉਸ ਮਾਨਸਿਕਤਾ ਚੋਂ ਨਿਕਲਿਆ ਹੋਇਆ ਗੀਤ ਸੀਗਾ।
ਹਾਂਜੀ,